ਵੀ ਹਮਾਇਤ ਨਹੀਂ।
ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ! ਨਗਰ ਕੌਂਸਲ ਹਾਏ ਹਾਏ! ਹਾਏ ਹਾਏ ਹਾਏ! ਨਗਰ ਕੌਂਸਲ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਹਾਏ ਹਾਏ! ਹਾਏ ਹਾਏ ਹਾਏ! ਅਨਮੋਲ ਗਗਨ ਮਾਨ ਹਾਏ ਹਾਏ! ਹਾਏ ਹਾਏ ਹਾਏ! ਅਨਮੋਲ ਗਗਨ ਮਾਨ ਹਾਏ ਹਾਏ!
ਮੁਰਦਾਬਾਦ! ਸਾਡੇ ਐਮਸੀ ਮੁਰਦਾਬਾਦ! ਸਾਡੇ ਐਮਸੀ ਮੁਰਦਾਬਾਦ!
ਹਾਏ ਹਾਏ! ਨਗਰ ਕੌਂਸਲ ਹਾਏ ਹਾਏ! ਨਗਰ ਕੌਂਸਲ ਹਾਏ ਹਾਏ!
ਪੈਸੇ ਦੇ ਪੱਖੋਂ, ਹਰ ਪੱਖੋਂ ਇਹ ਇੱਕ ਦਰਜੇ ਦੀ ਪਹਿਲੇ ਨੰਬਰ ਦੀ ਮਿਊਨਿਸਪਲ ਕੌਂਸਲ ਹੈ, ਅਮੀਰ ਮਿਊਨਿਸਪਲ ਕੌਂਸਲ ਹੈ, ਜਿਹਦੇ ਕੋਲ ਆਪਣਾ ਹੀ ਫੰਡ ਇੰਨਾ, ਆਪਣਾ ਪੈਸਾ ਇੰਨਾ ਪਿਆ, ਤੇ ਅਗਰ ਆਪਣਾ ਹੀ ਪੈਸਾ ਲਗਾ ਦੇਵੇ, ਸਰਕਾਰ ਤੋਂ ਮੰਗਣ ਦੀ ਲੋੜ ਨਹੀਂ।
ਬਣੀ ਹੈ। ਮੇਨ ਤਾਂ ਜਿਹੜੀ ਬੀਬੀ ਹੈ, ਚੁਟਕੀਆਂ ਮਾਰਨੇ ਵਾਲੀ ਗੱਲ ਤਾਂ ਉਹਦੀ ਹੈ, ਜਿਹੜੀ ਕਹਿੰਦੀ ਸੀ ਮੈਂ ਹਰੇਕ ਚੀਜ਼ 5 ਮਿੰਟ 'ਚ ਕਰੂੰਗੀ। ਗੱਲ ਉਹਦੀ ਆ। ਅਸੀਂ ਆਪਣੇ ਸ਼ਹਿਰ ਦੇ ਐਮਸੀ ਵੀ ਵਿਚਾਰੇ ਦਬੇ ਹੋਏ ਆ, ਧੌਣ ਤੇ ਗੋਡਾ ਰੱਖ ਲੈਂਦੇ ਆ।
ਲੋਕਿੰਗ ਸਿਸਟਮ ਸ਼ੁਰੂ ਕਰਾਂਗੇ ਗਲੀਆਂ ਅੰਦਰ, ਕੋਈ ਫਾਇਦਾ ਨਹੀਂ ਹੈ ਜਦ ਤੱਕ ਲੁੱਕ ਦੀ ਰੋਡ ਨਹੀਂ ਬਣਾਉਣਗੇ। ਚੌਥੀ ਗੱਲ, ਮੇਨ ਰੋਡ ਹਰ ਸਾਲ ਖਰਾਬ ਹੋ ਜਾਂਦੀ ਹੈ। ਸਹੀ ਢੰਗ ਨਾਲ ਨਹੀਂ ਕਰਦੀਆਂ ਤਾਂ ਲੋਕ ਫਿਰ ਧਰਨੇ ਲਾਉਣੇ ਪੈਂਦੇ ਨੇ। ਅੱਜ ਇਹ ਜਿਹੜਾ ਧਰਨਾ ਸ਼ਿਵਾਲਿਕ ਸਿਟੀ, ਚਾਹੇ ਖਰੜ ਲਾਂਡਰਾਂ ਰੋਡ ਹੋਵੇ, ਚਾਹੇ ਛੱਜੂ ਮਾਜਰਾ ਹੋਵੇ, ਚਾਹੇ ਖਰੜ ਦੀਆਂ ਹੋਰ ਸਮੱਸਿਆਵਾਂ ਹੋਣ, ਉਹਨਾਂ ਨੂੰ ਲੈ ਕੇ ਅੱਜ ਖਰੜ ਸ਼ਿਵਾਲਿਕ ਸਿਟੀ ਦੇ ਮੂਹਰੇ ਧਰਨਾ ਲੱਗਿਆ।
ਚਾਹੇ 10 ਮਿੰਟ ਰੋਡ ਜਾਮ ਕਰੋ, ਰੋਡ ਜਾਮ ਕਰੋ। ਪੰਜਾਬ ਸਰਕਾਰ ਦੇ ਬਰਖਲਾਫ ਬੋਲੋ, ਜੇ ਵਿੱਚ ਬੋਲਣਾ ਕੁਝ ਨਹੀਂ ਬਣਨਾ, ਧਰਨਾ ਲਾਉਣੇ ਦਾ ਕੋਈ ਫਾਇਦਾ ਨਹੀਂ ਹੈ। ਜਿੰਨਾ ਮਰਜ਼ੀ ਤੁਸੀਂ ਕਹੀ ਜਾਓ ਵੀ ਅਸੀਂ ਧਰਨਾ ਲਾ ਲਿਆ, ਅਸੀਂ ਅਲਟੀਮੇਟਮ ਦੇਤਾ, ਕਿਸੇ ਨੇ ਅਲਟੀਮੇਟਮ ਨਹੀਂ ਦੇਖਣਾ ਤੁਹਾਡਾ, ਕੁਝ ਨਹੀਂ ਦੇਖਣਾ। ਰੋਡ ਜਾਮ ਕਰੋਗੇ ਤਾਂ ਸੁਣਵਾਈ ਹੋਊਗੀ। ਹੁਣੇ ਐਸਡੀਐਮ ਆਊਗਾ, ਕੋਈ ਨਾ ਕੋਈ ਆਊਗਾ।
ਹਾਂਜੀ ਹਰਜੀਤ ਜੀ, ਜਿਹੜਾ ਅੱਜ ਧਰਨਾ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਇਹ ਜਿਹੜਾ ਹੈਗਾ ਸਮੁੱਚੇ ਸ਼ਹਿਰ ਨਿਵਾਸੀਆਂ ਨੇ ਧਰਨਾ ਲਾਇਆ, ਕਿਉਂਕਿ ਸਾਰੇ ਸ਼ਹਿਰ ਨਿਵਾਸੀਆਂ ਨੇ ਫੈਸਲਾ ਕੀਤਾ ਕਿ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਜਿਹੜੇ ਇਹ ਵਾਰਡ ਹੈਗੇ ਨੇ ਸਾਡੇ ਤਕਰੀਬਨ ਸ਼ਹਿਰ ਦੇ 12, 13, 14, 15, 16, 17, 18 ਨੰਬਰ ਵਾਰਡ ਜਿਹੜੇ ਹੈਗੇ ਨੇ ਸਾਰੇ, ਜਾਂ ਤਾਂ 23, 24 ਦੇ ਵੀ ਆ ਰਿਹਾ ਸੀਗਾ ਵੀ ਉੱਥੇ ਵੀ ਸੀਵਰੇਜ ਤੇ ਰੇਨ ਵਾਟਰ ਪੈਣ ਕਾਰਨ ਬਹੁਤ ਬੁਰਾ ਹਾਲ ਹੈ, ਲੋਕ ਘਰਾਂ ਚੋਂ ਨਹੀਂ ਨਿਕਲ ਸਕਦੇ। ਬੱਚੇ ਸਕੂਲ ਤੋਂ ਘੰਟਾ ਘੰਟਾ, ਡੇਢ ਡੇਢ ਘੰਟਾ ਲੇਟ ਹੋ ਜਾਂਦੇ ਨੇ। ਕੋਈ